ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਬੀਤੇ ਦਿਨੀ ਹੋਈ ਚੋਰੀ ਅਤੇ ਬੇਅਦਬੀ ਦੀ ਘਟਨਾ ਨੂੰ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਖਾਲੀ ਹੱਥ ਹੈ, ਜਿਸ ਕਾਰਨ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਸੰਗਤਾਂ ਅਤੇ ਸ਼ਹਿਰ ਵਾਸੀ, ਸ਼ਰਧਾਲੂ ਅਤੇ ਮੰਦਰ ਦੇ ਸੇਵਾਦਾਰ ਮੰਦਰ ਵਿਖੇ ਇਕੱਠੇ ਹੋਏ, ਜਿਸ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਫਿਲੌਰ, ਐਸਐਚਓ ਗੁਰਾਇਆਂ ਵੀ ਪੁਲਿਸ ਪਾਰਟੀ ਸਮੇਤ ਮੰਦਰ ਵਿਖੇ ਪਹੁੰਚ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਸੇਵਾਦਾਰਾਂ ਨੇ ਦੱਸਿਆ ਕਿ ਸਤਾਰਾਂ ਜਨਵਰੀ ਨੂੰ ਮੰਦਰ ਵਿਖੇ ਵਾਪਰੀ ਘਟਨਾ ਅਤੀ ਨਿੰਦਣਯੋਗ ਹੈ ਤੇ ਮੰਦਰ ਵਿੱਚ ਹੋਈ ਬੇਅਦਬੀ ਅਸਹਿਣਯੋਗ ਹੈ। ਪੁਲਿਸ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਗਿਆ ਸੀ, ਪਰ ਹੁਣ ਤੱਕ ਪੁਲਿਸ ਪ੍ਰਸ਼ਾਸਨ ਚੋਰਾਂ ਨੂੰ ਫੜਨ ਵਿੱਚ ਨਾਕਾਮ ਸਾਬਤ ਹੋ ਰਿਹਾ ਹੈ, ਜਿਸ ਕਾਰਨ ਸ਼ਹਿਰ ਵਾਸੀਆਂ ਅਤੇ ਸੰਗਤਾਂ ਵਿੱਚ ਪੁਲਿਸ ਪ੍ਰਸ਼ਾਸਨ ਪ੍ਰਤੀ ਗੁੱਸਾ ਵਧਦਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਅਗਰ ਇੱਕ ਹਫ਼ਤੇ ਅੰਦਰ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਅਗਲੇ ਹਫ਼ਤੇ ਸਮੁੱਚੇ ਸ਼ਹਿਰ ਵਾਸੀਆਂ ਦੀ ਮੀਟਿੰਗ ਬੁਲਾਈ ਜਾਵੇਗੀ ਤੇ ਬਾਜ਼ਾਰ ਬੰਦ ਕੀਤਾ ਜਾਵੇਗਾ।
ਰਿਸ਼ੀ ਕੁਟੀਆ ਰਾਮ ਮੰਦਿਰ 'ਚ, ਜਿੱਥੋਂ ਸਾਨੂੰ ਸਭ ਕੁਝ ਮਿਲਦਾ ਹੈ, ਚੋਰਾਂ ਨੇ ਉੱਥੇ ਆ ਕੇ ਚੋਰੀ ਕੀਤੀ। ਚੋਰੀ ਦਾ ਵੀ ਕੋਈ ਏਡੀ ਗੱਲ ਨਹੀਂ ਕਹਿੰਦੇ, ਜਿਹੜੀ ਉਹਨਾਂ ਨੇ ਬੂਟ ਪਾ ਕੇ ਸਾਡੇ ਮੰਦਿਰ ਦੇ ਅੰਦਰ ਐਂਟਰ ਕੀਤੇ, ਜਿਹੜੀ ਬੇਅਦਬੀ ਹੋਈ ਆ, ਇਸ ਦਾ ਗੁੱਸਾ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੈ ਕਿ ਜਿੱਥੇ ਅੱਜ ਤੱਕ ਅਸੀਂ ਬਚਪਨ ਤੋਂ ਲੈ ਕੇ ਸਿਰ ਝੁਕਾਉਂਦੇ ਆਏ ਹਾਂ, ਸਾਡੀਆਂ ਪੀੜ੍ਹੀਆਂ, ਸਾਡੇ ਖਾਨਦਾਨ, ਅੱਜ ਉਸੇ ਮੰਦਿਰ ਦੇ ਵਿੱਚ ਚੋਰਾਂ ਨੇ ਜਿਹੜੇ ਬੂਟ ਪਾ ਕੇ ਅੰਦਰ ਵੜ ਗਏ ਭਗਵਾਨ ਰਾਮ ਜੀ ਦੇ, ਭਗਵਾਨ ਹਨੂਮਾਨ ਜੀ ਦੇ ਔਰ ਸਾਡੀ ਜਗਤ ਜਨਨੀ ਮਾਂ ਦੇ ਦਰਬਾਰ ਦੇ ਵਿੱਚ। ਇਹਦੇ ਲਈ ਅਸੀਂ ਬਹੁਤ ਹੀ, ਸਾਡਾ ਸ਼ਹਿਰ ਜਿਹੜਾ ਗੁੱਸੇ 'ਚ ਆ। ਪ੍ਰਸ਼ਾਸਨ, ਹੁਣੇ ਸਾਡੇ ਐਸਐਚਓ ਸਾਹਿਬ ਆਏ ਸੀ, ਸਾਡੇ ਡਿਪਟੀ ਸਾਹਿਬ ਵੀ ਆਏ ਸੀ, ਡੀਐਸਪੀ ਸਾਹਿਬ, ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਕਿ ਦੋ ਤਿੰਨ ਦਿਨ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ। ਅਸੀਂ ਵੀ ਸ਼ਹਿਰ ਵਾਸੀ ਇਹੀ ਚਾਹੁੰਦੇ ਹਾਂ ਕਿ ਅਮਨ ਅਮਾਨ ਦੇ ਨਾਲ ਇਹ ਮਸਲਾ ਹੱਲ ਹੋ ਜਾਏ। ਸ਼ਹਿਰ ਵਾਸੀ ਸਾਡੇ ਬਹੁਤ ਭੜਕੇ, ਉਹ ਬੰਦ ਕਰਨ ਲਈ ਕਹਿੰਦੇ, ਪਰ ਅਸੀਂ ਕਿਹਾ ਨਹੀਂ, ਆਪਾਂ ਸਾਰਿਆਂ ਨੇ ਅਮਨ ਸ਼ਾਂਤੀ ਨਾਲ ਰਹਿਣਾ ਹੈ, ਹਾਲੇ ਬੰਦ ਦੀ ਕੋਈ ਕਾਲ ਨਹੀਂ ਦੇਣੀ ਹੈ। ਅਗਰ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਹੈ ਤਾਂ ਅਸੀਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ। ਹੁਣ ਸਾਨੂੰ ਪ੍ਰਸ਼ਾਸਨ ਨੇ ਗੱਲ ਕਹੀ ਆ ਕਿ ਦੋ ਚਾਰ ਦਿਨ ਦੇ ਵਿੱਚ ਵਿੱਚ ਤੁਹਾਡਾ ਇਹ ਮਸਲਾ ਹੱਲ ਹੋ ਜਾਏਗਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਹਾਲੇ ਸ਼ਾਂਤ ਰਹੀਏ ਦੋ ਚਾਰ ਦਿਨ, ਅਗਰ ਪ੍ਰਸ਼ਾਸਨ ਸਾਨੂੰ ਨਹੀਂ ਕੁਝ ਕਰੇਗਾ ਤਾਂ ਫਿਰ ਆਪਾਂ ਬੰਦ ਕਰਾਂਗੇ। ਸੋ ਅਸੀਂ ਤਾਂ ਇਹੀ ਬੇਨਤੀਆਂ ਕਰਦੇ ਹਾਂ ਸਾਰਿਆਂ ਨੂੰ ਕਿ ਜਲਦੀ ਤੋਂ ਜਲਦੀ ਇਹ ਮਸਲਾ ਹੱਲ ਹੋਵੇ ਔਰ ਸਾਡੀ ਆਸਥਾ ਜਿਹੜੀ ਔਰ ਜਿਹੜੇ ਬੇਅਦਬੀ ਕੀਤੀ ਹੈ, ਉਹਨਾਂ ਲਈ ਸਖਤ ਕਾਰਵਾਈ ਕੀਤੀ ਜਾਵੇ।
ਰਿਸ਼ੀ ਕੁਟੀਆ ਰਾਮ ਮੰਦਿਰ ਦੀ ਪਾਵਨ ਧਰਤੀ ਦੇ ਉੱਤੇ ਜੋ ਪਿਛਲੇ ਹਫਤੇ ਬਹੁਤ ਹੀ ਨਿੰਦਣੀ ਘਟਨਾ ਵਾਪਰੀ ਆ, ਉਸ ਸੰਬੰਧ ਦੇ ਵਿੱਚ ਅੱਜ ਮੰਦਿਰ ਦੇ ਪਰਿਕਰਮਾ ਦੇ ਵਿੱਚ ਅੱਜ ਸਾਰੇ ਨਗਰ ਦਾ ਇਕੱਠ ਹੋਇਆ। ਸਾਰੇ ਨਗਰ ਦੇ ਜਿੰਨੇ ਮੋਹਤਬਰ ਸੱਜਣ ਅੱਜ ਇੱਥੇ ਇਕੱਠੇ ਹੋਏ, ਜਿੰਨੇ ਮੰਦਿਰ ਦੇ ਸੇਵਾਦਾਰ ਸਾਰੇ ਇਕੱਤਰ ਹੋਏ ਆ ਔਰ ਉੱਥੇ ਇਹ ਮਸ਼ਵਰਾ ਕੀਤਾ ਗਿਆ ਕਿ ਜੋ ਪਿਛਲੇ ਦਿਨੀ ਘਟਨਾ ਮੰਦੀ ਵਾਪਰੀ ਆ, ਉਹਦੇ ਵਿੱਚ ਹਜੇ ਕੀ ਪ੍ਰੋਗਰੈਸ ਹੋਈ ਆ। ਇਸ ਸੰਬੰਧ 'ਚ ਮਾਨਯੋਗ ਐਸਐਚਓ ਗੁਰਾਇਆ ਔਰ ਡੀਐਸਪੀ ਫਿਲੌਰ ਸਾਡੇ ਸਬ ਡਿਵੀਜ਼ਨ ਦੇ, ਉਹ ਇਸ ਗੱਲ ਨੂੰ ਪ੍ਰਾਇਓਰਟੀ ਤੇ ਦੇਖਦੇ ਹੋਏ ਸਾਡੇ ਸਥਾਨ ਤੇ ਆਏ ਔਰ ਉਹਨਾਂ ਨੇ ਸਾਰਿਆਂ ਨਾਲ ਵਾਅਦਾ ਕੀਤਾ ਕਿ ਇੱਕ ਦੋ ਦਿਨ ਛੱਬੀ ਜਨਵਰੀ ਦਾ ਦਿਨ ਆ, ਲੇਕਿਨ ਦੋ ਤਿੰਨ ਦਿਨ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲੇਗਾ ਔਰ ਅਸੀਂ ਬਹੁਤ ਨੇੜੇ ਆ।
ਕਰਨ ਕਰਾਵਣ ਆਪੇ ਹਾਰ ਕਰਨਾ ਮਹਾਰਾਜ ਬਿਆਸ ਜੀ ਨੇ ਆ। ਇਹ ਉਹਨਾਂ ਨੂੰ ਦੱਸਦੀ ਆ ਕਲੀਅਰ ਗੱਲ ਕਿ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ, ਕੋਈ ਜਾਤ ਪਾਤ ਦੀ ਗੱਲ ਨਹੀਂ ਹੈ, ਕੋਈ ਧਰਮਾਂ ਦੀ ਗੱਲ ਨਹੀਂ। ਇੱਥੇ ਸਾਰੇ ਸਤਿਕਾਰ ਨਾਲ ਸੀਸ ਝੁਕਾਉਂਦੇ ਆ। ਕੋਈ ਹੋਰ ਕੰਮ ਹੋਵੇ ਨਾ ਹੋਵੇ, ਜੋ ਮੰਦਿਰ ਦੇ ਸਥਾਨ ਦੀ ਜੋ ਬੇਅਦਬੀ, ਜੋ ਨੁਕਸਾਨ, ਇਹ ਬਿਲਕੁਲ ਨੰਗੀ ਹੋਣੀ ਚਾਹੀਦੀ ਹੈ। ਕੋਈ ਵੀ ਗੱਲ ਹੋਵੇ, ਕੋਈ ਵੀ ਇਹਦੇ ਵਿੱਚ ਇਨਵੋਲਵਮੈਂਟ ਹੋਵੇ, ਸਾਨੂੰ ਉਹ ਚਿਹਰਾ ਨੰਗਾ ਚਾਹੀਦਾ।
ਉਧਰ ਇਸ ਮੌਕੇ ਡੀਐਸਪੀ ਫਿਲੌਰ ਅਤੇ ਐਸਐਚਓ ਗੁਰਾਇਆ ਨੇ ਸ਼ਹਿਰ ਵਾਸੀਆਂ, ਸ਼ਰਧਾਲੂਆਂ ਤੇ ਸੇਵਾਦਾਰਾਂ ਨੂੰ ਭਰੋਸਾ ਦਿੱਤਾ ਕਿ ਪੁਲਿਸ ਪ੍ਰਸ਼ਾਸਨ ਚੋਰਾਂ ਦੇ ਨਜ਼ਦੀਕ ਹੈ ਤੇ ਜਲਦ ਹੀ ਇਸ ਮਾਮਲੇ ਨੂੰ ਹੱਲ ਕਰ ਲਿਆ ਜਾਵੇਗਾ। ਉਨ੍ਹਾਂ ਸ਼ਹਿਰ ਵਾਸੀਆਂ ਨੂੰ ਸਹਿਯੋਗ ਦੇਣ ਅਤੇ ਸ਼ਾਂਤੀ ਬਣਾਈ ਰੱਖਣ ਲਈ ਕਿਹਾ।
ਜੋ ਸ਼੍ਰੀ ਰਾਮ ਮੰਦਰ ਜੀ ਦੇ ਵਿੱਚ ਚੋਰੀ ਹੋਈ ਸੀ ਪਿਛਲੇ ਦਿਨਾਂ 'ਚ, ਜਿਸ ਦੇ ਸਬੰਧ ਵਿੱਚ ਅਸੀਂ ਸੀਸੀਟੀਵੀ ਕੈਮਰਾ ਤੋਂ ਟਰੈਕਿੰਗ ਚਲਾਈ ਆ। ਉਹ ਬੰਦੇ ਅਸੀਂ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦੇ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਉਹ ਸਾਨੂੰ ਪੂਰਾ ਭਰੋਸਾ ਹੈ ਕਿ ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਕਾਬੂ ਕਰਕੇ ਇਹ ਚੋਰੀ ਦੀ ਵਾਰਦਾਤ ਨੂੰ ਟਰੇਸ ਕਰ ਲਵਾਂਗੇ।
ਸਰ, ਇਹ 'ਤੇ ਐਫ I R ਵਗੈਰਾ ਲਾਂਚ ਹੋ ਗਈ ਸੀ?
ਹਾਂਜੀ, ਐਫ ਆਈ ਆਰ ਤਾਂ ਸੇਮ ਡੇ ਲੌਜ ਕਰ ਦਿੱਤੀ ਸੀ ਅਸੀਂ। ਹਾਂਜੀ, ਤੇ ਇਨਵੈਸਟੀਗੇਸ਼ਨ ਚੱਲ ਰਹੀ ਆ, ਦਿਨ ਰਾਤ ਇੱਕ ਕੀਤਾ ਹੋਇਆ। ਮੈਂ ਤੇ ਮੇਰੀ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ, ਅਸੀਂ ਉਹਨਾਂ ਦੇ ਪਿੱਛੇ ਪਏ ਆ। ਕੋ ਬੰਦੇ ਆਪਣੇ ਪ੍ਰੋਫੈਸ਼ਨਲ ਥੋੜ੍ਹੇ ਘਰਾਂ ਤੋਂ ਭਗੌੜੇ ਹੋਏ ਆ, ਅਸੀਂ ਉਹਨਾਂ ਨੂੰ ਕਾਬੂ ਕਰਕੇ ਤੇ ਇਹਦਾ ਰਿਜ਼ਲਟ ਕੱਢ ਕੇ ਤੁਹਾਡੇ ਅੱਗੇ ਪੇਸ਼ ਕਰਾਂਗੇ।
ਜਲਦ ਹੋ ਜਾਊਗਾ ਜੀ?
ਹਾਂਜੀ, ਮੈਂ ਤੁਹਾਨੂੰ ਭਰੋਸਾ ਦਿੰਦਾ ਆ ਤੁਹਾਡੇ ਚੈਨਲ ਰਾਹੀਂ, ਤੁਹਾਡੀ ਸੰਗਤ ਨੂੰ ਸਾਰਿਆਂ ਨੂੰ। ਮੈਂ ਮਿਲਿਆ ਹੁਣ ਸੇ ਪੋਜ਼ੀਟਿਵ ਆ, ਅਸੀਂ ਸਾਰਾ ਹੀ ਠੀਕ ਆ ਅਸੀਂ ਤਾਂ।
ਅਪੀਲ ਕਰਦੇ ਹੋ ਕਿ ਸ਼ਹਿਰ ਵਾਸੀਆਂ ਨੂੰ, ਕਿਉਂਕਿ ਸ਼ਹਿਰ ਵਾਸੀ।
ਹਾਂ, ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਔਰ ਭਰੋਸਾ ਦਿੰਦਾ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਅਸੀਂ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਟਰੇਸ ਕਰ ਕਰਾਂਗੇ ਔਰ ਤੁਹਾਡੇ ਸੰਗਤ ਦੇ ਸਾਹਮਣੇ ਪੇਸ਼ ਕਰਾਂਗੇ।